ਵਿੱਚ ਜਾ ਵੜੇ, ਜਿਸ ਤੋਂ ਬਾਅਦ ਮਕਾਨ ਮਾਲਿਕ ਅਤੇ ਉਸ ਦੇ ਗੁਆਂਢੀਆਂ ਦੇ ਵੱਲੋਂ ਇੱਕ ਸ਼ਖਸ ਨੂੰ ਬੰਨ੍ਹ ਕੇ ਕੁੱਟਮਾਰ ਕੀਤੀ ਗਈ, ਜਿਸ ਕਾਰਨ ਜ਼ਖਮਾਂ ਦੇ ਤਾਬ ਨਾ ਝੱਲਦਾ ਹੋਇਆ ਅਜੇ ਕੁਮਾਰ ਨਾਮਕ ਸ਼ਖਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦੇ ਜੀਜੇ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਅਜੇ ਅਤੇ ਉਸ ਦਾ ਦੋਸਤ ਚੋਰੀ ਦੀ ਨੀਅਤ ਦੇ ਨਾਲ ਘਰ ਦੇ ਵਿੱਚ ਦਾਖਲ ਹੋਏ ਸਨ।
12 ਕੁ ਵਜੇ ਤੱਕ ਮੈਂ ਫਿਰਦੀ ਰਹੀ ਸਾਰੇ ਗਲੀਆਂ 'ਚ, ਫਿਰ ਵੀ ਨਹੀਂ ਮੈਨੂੰ ਮਿਲਿਆ। ਫਿਰ ਮੈਂ ਸਵੇਰੇ ਉਹਨਾਂ ਦੇ ਘਰ ਗਈ ਮੈਂ 8 ਵਜੇ। ਫਿਰ ਮੈਂ ਉਹਨਾਂ ਨੂੰ 8 ਵਜੇ ਕਿਹਾ, ਮੇਰਾ ਮੁੰਡਾ ਜਿੱਥੋਂ ਵੀ ਆ, ਮੇਰਾ ਮੁੰਡਾ ਪਤਾ ਕਰੋ ਤੁਸੀਂ। ਮੈਂ ਕਿਹਾ ਮੇਰਾ ਮੁੰਡਾ ਵੀ ਆ, ਮੈਂ ਕਿਹਾ ਤੂੰ ਲੈ ਕੇ ਗਿਆ ਸੀ, ਜਿੱਦਾਂ ਲੈ ਕੇ ਗਿਆ ਸੀ, ਜਿੱਦਾਂ ਤੂੰ ਮੈਨੂੰ ਮੇਰਾ ਮੁੰਡਾ ਮੇਰੇ ਹੱਥ 'ਚ ਦੇ ਕੇ ਗਈ। ਮੈਂ ਕਿਹਾ ਉਹ ਮੁੰਡਾ ਨਹੀਂ ਆਇਆ। ਉਹ ਉਸ ਮੁੰਡੇ ਨੇ ਅੱਗੇ ਜਾ ਕੇ ਹੋਰ 7-8 ਬੰਦੇ ਲਗਾ ਕੇ ਨਾ ਉਹਨੂੰ ਮਰਵਾ ਦਿੱਤਾ, ਬੰਨ ਬੰਨ ਕੇ ਮਾਰਿਆ।
ਕਾਰਨ ਕੀ ਸੀਗਾ, ਕਿਉਂ?
ਕਾਰਨ ਬਸ ਉਹੀ ਮੁੰਡਾ ਲੈ ਕੇ ਗਿਆ ਸੀ। ਉਹਨੇ ਕੀ ਕਰਿਆ ਕੀ ਨਹੀਂ, ਮੁੜ ਕੇ ਮੇਰਾ ਮੁੰਡਾ ਘਰੇ ਨਹੀਂ ਆਇਆ। ਮੈਂ ਸਾਰੇ ਗਲੀਆਂ ਫਿਰਦੀ ਰਹੀ।
ਟੈਂਪੂ ਨਾਲ ਬੰਨ੍ਹ ਕੇ ਮਾਰਿਆ ਗਿਆ।
ਟੈਂਪੂ ਨਾਲ ਬੰਨ ਕੇ ਘੜੀਸੇ ਮਾਰ ਮਾਰ ਕੇ ਇੱਕ ਆਵਾਜ਼ ਸੁਣੀ ਸੀ ਮੈਂ ਗਲੀਆਂ 'ਚ ਫਿਰਦੀ ਨੂੰ, ਹਾਏ ਮਾਂ ਮੈਨੂੰ ਬਚਾ ਲੈ, ਹਾਏ ਮਾਂ ਮੈਨੂੰ ਬਚਾ ਲੈ। ਫਿਰ ਉਹਨਾਂ ਨੇ ਟੈਂਪੂ ਨਾਲ ਬੰਨਿਆ ਹੋਇਆ ਸੀ। ਟੈਂਪੂ ਨਾਲ ਬੰਨ ਕੇ ਫਿਰ ਕੁਹਾੜਾ ਮਾਰਿਆ, ਪਤਾ ਨਹੀਂ ਕੀ ਛੇਤ ਮਾਰਿਆ। ਫਿਰ ਉਹ ਮੁੰਡਾ ਨੂੰ ਮਾਰ ਕੇ ਤੇ ਬਾਹਰ ਗਲੀ 'ਚ ਘੇਰ ਦਿੱਤਾ ਉਹਨਾਂ ਨੇ। ਜਦ ਮੈਂ ਉਹਨਾਂ ਦੇ ਘਰ ਪਹੁੰਚੀ, ਮੈਨੂੰ ਕੀ ਕਹਿ ਰਿਹਾ ਕਿ ਮਾਤਾ ਆਪੇ ਆਣਗੇ, ਤੇਰਾ ਮੁੰਡਾ ਥਾਣੇ ਦਿੱਤਾ ਹੋਇਆ ਪੁਲਿਸ 'ਚ।
ਜੇ ਮੰਨ ਲਓ ਤੁਹਾਡੇ ਘਰ ਕੋਈ ਗਲਤੀ ਨਾਲ ਆ ਗਿਆ ਜਾਂ ਉਹ ਚੋਰੀ ਕਰਨ ਦੀ ਨੀਅਤ ਨਾਲ ਆ ਗਿਆ, ਤੁਸੀਂ ਉਸਨੂੰ ਫੜ ਲਿਆ, ਉਹਨੂੰ ਫੜ ਕੇ ਬਿਠਾ ਲਓ, ਪੁਲਿਸ ਨੂੰ ਇਨਫੋਰਮ ਕਰੋ, ਪੁਲਿਸ ਪਹੁੰਚ ਜਾਂਦੀ ਆ। ਜੇ ਚਲੋ ਖੁਦਾ ਨਾ ਖਾਸਤਾ ਕਈ ਵਾਰੀ ਕਿਤੇ ਪੁਲਿਸ ਬਿਜ਼ੀ ਹੁੰਦੀ ਆ, ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜਾਊਗਾ, ਉਹਨੂੰ ਫੜ ਕੇ ਬਿਠਾ ਲਓ, ਪੁਲਿਸ ਨੂੰ ਹੈਂਡਓਵਰ ਕਰੋ, ਜੋ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਕਰੂਗੀ ਜੀ। ਪਰੰਤੂ ਜਿਹੜਾ ਆਹ ਟ੍ਰੈਂਡ ਆ ਫੜ ਕੇ ਆਪ ਹੀ ਇੰਨਾ ਕੁੱਟ ਕਰ ਦੇਣਾ, ਚਲੋ ਕੋਈ ਮਾੜਾ ਮੋਟਾ ਹੁੰਦਾ ਤਾਂ ਠੀਕ ਆ ਵੀ ਬੰਦਾ ਭੱਜਣ ਲੱਗਿਆ, ਪਰੰਤੂ ਇਹ ਉਸਨੂੰ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਹਨਾ, ਜੋ ਇਹਦੀ ਡੈਥ ਹੋ ਗਈ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੀ ਕਿੰਨੀ ਭਿਅੰਕਰ ਕੁੱਟਮਾਰ ਕੀਤੀ ਹੋਏਗੀ।
ਸਰ, ਇੱਕ ਸਵਾਲ ਹੋਰ ਹੈ, ਜਿਵੇਂ ਕਿ ਲੋਕ ਹੁਣ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ, ਕੁੱਟਦੇ ਨੇ ਸਰ, ਉਹ ਵੀ ਆਫੈਂਸ ਹੁੰਦਾ ਕੋਈ?
ਜੀ।
ਉਹਦੇ ਵੀ ਖਿਲਾਫ ਕਾਰਵਾਈ ਹੋ ਸਕਦੀ ਹੈ?
ਕਿਸੇ ਨੂੰ ਕੁੱਟਣਾ ਅਫੈਂਸ ਹੀ ਹੈ ਜੀ, ਅਫੈਂਸ ਬਿਲਕੁਲ ਟੋਟਲੀ ਹੈ, ਜਿਹੜੀ ਸੈਕਸ਼ਨ ਨੇ ਇਸ ਲਈ ਬਣੀਆਂ ਨੇ, ਠੀਕ ਹੈ ਜੀ। ਉਹਨੂੰ ਲੱਗਦਾ ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਉਹਨੂੰ ਰੋਕ ਲਓ ਹਨਾ, ਭੱਜਣ ਲੱਗਿਆ ਤਾਂ ਫੜ ਕੇ ਬਿਠਾ ਲਓ ਕਿਸੇ ਤਰੀਕੇ ਨਾਲ, ਪੁਲਿਸ ਨੂੰ ਇਨਫੋਰਮ ਕਰੋ, ਜੋ ਜੋ ਉਸਨੇ ਆਪਣਾ ਗੁਨਾਹ ਕੀਤਾ ਉਹਦੀ ਸਜ਼ਾ ਉਹਨੂੰ ਥਰੂ FIR ਮਿਲੂਗੀ ਹਨਾ। ਇਹ ਤਾਂ ਇੱਕ ਕੇਸ ਹੁਣ ਤੁਹਾਡੇ ਸਾਹਮਣੇ ਆਇਆ, ਤੁਸੀਂ ਵੇਖੋਗੇ ਅਨੇਕਾਂ ਹੀ ਕੇਸ, ਅਨੇਕਾਂ ਹੀ ਵੀਡੀਓ ਵਾਇਰਲ ਹੁੰਦੀਆਂ ਨੇ, ਠੀਕ ਹੈ ਜੀ, ਜਿਸ 'ਚ ਫੜ ਕੇ ਮਤਲਬ ਮੋਸਟਲੀ ਚਲੋ ਲੋਕਾਂ ਦਾ ਗੁੱਸਾ ਜਾਇਜ਼ ਆ, ਕੋਈ ਚੋਰੀ ਕਰਦਾ ਫੜਿਆ ਗਿਆ ਹਨਾ, ਪਰੰਤੂ ਕਈ ਵਾਰੀ ਬੰਦੇ ਦਾ ਪਤਾ ਨਹੀਂ ਹੁੰਦਾ, ਜਿਵੇਂ ਇਹ ਸੀਗਾ ਹਨਾ, ਤੇ ਉਦੋਂ ਗਰਮੀ ਸੀ, ਸਵੇਰੇ ਜਿਵੇਂ ਪਤਾ ਲੱਗਿਆ ਇੰਨੀ ਅਰਲੀ ਹਨਾ, ਉਹਨੂੰ ਇੰਨਾ ਬੁਰੀ ਤਰੀਕੇ ਨਾਲ ਕੁੱਟਿਆ ਗਿਆ ਵੀ ਜਿਹੜੀ ਉਹਦੀ ਡੈਥ ਹੋ ਗਈ। ਹੁਣ ਇਹ ਤੋਂ ਉੱਪਰ ਤਾਂ ਕੀ ਹੈ ਜੀ।
ਜਿਹੜੀ ਸਰ ਹੁਣ ਜਿਹੜਾ ਕੁੱਟਣਗੇ ਉਹ ਥੋੜਾ ਧਿਆਨ ਨਾਲ, ਅੱਗੇ ਤੋਂ ਧਿਆਨ ਨਾਲ ਰਹਿਣ, ਕਿਉਂਕਿ ਮਾਮਲਾ ਤੁਹਾਡੇ ਲਈ ਦਰਜ ਹੋ ਸਕਦਾ ਜੇ ਕੋਈ ਕੁੱਟਦੇ ਨੇ ਉਹਨੂੰ ਜਾਂ ਮਾਰਦੇ ਨੇ।
ਜੀ ਬਿਲਕੁਲ ਜੀ ਬਿਲਕੁਲ, ਕਿਸੇ ਨੂੰ ਜਾਨੋਂ ਮਾਰ ਦੇਣਾ ਇਹ ਤੋਂ ਉੱਪਰ ਦਾ ਕੋਈ ਕ੍ਰਾਈਮ ਨਹੀਂ ਹੈ।